ਇਹੀ ਮੁੱਖ ਮੰਤਰੀ, ਜਦ ਸਾਡਾ ਮੁੱਖ ਮੰਤਰੀ ਆਈਕੋਨ ਹੈ ਨਸ਼ੇ ਦਾ, ਜਿਹੜਾ ਕਿ ਆਪ ਕਦੇ ਨਾ ਕਿਤੇ ਸ਼ਰਾਬ ਪੀ ਕੇ ਗਿਰ ਜਾਂਦਾ ਹੈ ਤੇ ਜਿਹਦਾ ਕੋਈ ਸੁੱਧ ਬੁੱਧ ਨਹੀਂ ਹੈ ਕਿ ਇਹ ਕਦ ਸ਼ਰਾਬ ਪੀ ਕੇ ਕਿਆ ਬੋਲ ਦੇਵੇ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇਹੀ ਜਦ ਮੁੱਖ ਮੰਤਰੀ ਸੀ, ਪਹਿਲਾਂ ਇੱਕ ਵਾਰ ਸ਼ਰਾਬ ਪੀ ਕੇ ਬੰਦੇ ਮਰੇ, ਉਦੋਂ ਕਹਿੰਦਾ ਸੀ ਮੁੱਖ ਮੰਤਰੀ ਤੇ ਪਰਚਾ ਦਰਜ ਕਰੋ, ਤੇ ਅੱਜ ਫਿਰ ਇਹੀ ਮੁੱਖ ਮੰਤਰੀ ਉਹਨਾਂ ਨੂੰ ਦਸ ਲੱਖ ਰੁਪਈਆ ਦੇ ਕੇ ਸਾਰ ਰਿਹਾ। ਉਹਨਾਂ ਪਰਿਵਾਰਾਂ ਦੀ ਸਾਰ ਲੈਣ ਤੋਂ ਇਲਾਵਾ ਜ਼ਿੰਮੇਵਾਰ ਬੰਦਿਆਂ ਨੂੰ ਕਟਹਿਰੇ 'ਚ ਕਿਉਂ ਨਹੀਂ ਖੜ੍ਹਾ ਕੀਤਾ ਜਾਂਦਾ? ਕਿਉਂ ਛੋਟੇ ਛੋਟੇ ਬੰਦਿਆਂ ਨੂੰ ਮੂਹਰੇ ਕਰਕੇ ਉਹਨਾਂ ਦੇ ਪਰਚੇ ਕਰਕੇ ਨੁਕਸਾਨ ਕਰ ਰਹੇ ਹੈ? ਮੁੱਖ ਮੰਤਰੀ ਕਿਉਂ ਨਹੀਂ ਅਸਤੀਫਾ ਦਿੰਦਾ? ਜਿਹੜਾ ਮੰਤਰੀ ਇਸ ਦਾ ਮਹਿਕਮੇ ਦਾ ਮਾਲਕ ਹੈ, ਉਹਦੀ ਸੁਣਵਾਈ ਕਿਉਂ ਨਹੀਂ? ਜਿਹੜੇ ਅਫਸਰ ਇਨਵੋਲਵ ਹੈ, ਜਿਹੜੇ ਇਹਨਾਂ ਦੇ ਲੀਡਰ ਇਨਵੋਲਵ ਹੈ। ਦੇਖੋ, ਕਹਿੰਦੇ ਅੰਬਰ ਬੇਲ ਨਹੀਂ ਸੁੱਟੀ ਦੀ, ਬਲਿਹਾਰੇ ਬੂਟੇ ਦੇ, ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੂਟੇ ਤੇ। ਇਹਨਾਂ ਨੇ ਦੁਨੀਆ ਭਰ ਦਾ ਨਸ਼ਾ Punjab ਦੇ ਵਿੱਚ ਫੈਲਾਇਆ। ਜਿੰਨਾ ਨਸ਼ਾ ਪਿਛਲੇ ਤਿੰਨ ਸਾਲਾਂ 'ਚ ਵਧਿਆ, ਇੰਨਾ ਕਦੇ ਨਹੀਂ ਵਧਿਆ। ਤੇ ਇਹ ਜਿਹੜੇ ਲੀਡਰ ਹੈ, ਜਿਹੜੀ ਪੁਲਿਸ ਹੈ, ਕਿਉਂਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਬਿਨਾਂ ਪੁਲਿਸ ਤੇ, ਬਿਨਾਂ ਲੀਡਰਸ਼ਿਪ ਦੀ ਪੈਟਰੋਨਾਈਜ਼ ਤੇ ਕਦੇ ਵੀ ਨਜਾਇਜ਼ ਸ਼ਰਾਬ ਵਿਕ ਨਹੀਂ ਸਕਦੀ, ਕਦੇ ਵੀ ਮਾੜੀ ਸ਼ਰਾਬ ਨਹੀਂ ਵਿਕ ਸਕਦੀ। ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਭਰ ਕੇ ਦਿੱਤਾ ਹੈ ਔਰ ਜਿੰਨੇ ਮਰੇ ਆ ਸਾਰੇ ਗਰੀਬ ਪਰਿਵਾਰਾਂ ਦੇ ਆ ਉੱਥੇ, ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ। ਤੇ ਸਰਕਾਰ ਨੇ ਅੱਜ ਤੱਕ ਕਿਸੇ ਨੂੰ ਕਟਹਿਰੇ 'ਚ ਖੜ੍ਹਾ ਨਹੀਂ ਕੀਤਾ। ਇਸ ਦੀ ਭਰਪਾਈ ਅੱਜ ਕਰ ਦੇਣ ਤਾਂ ਠੀਕ ਹੈ, ਨਹੀਂ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਕਰਨੀ ਪਏਗੀ।
ਉਹ ਕਹਿ ਰਹੇ ਅਸੀਂ
ਚੰਨੀ ਸਾਹਿਬ, ਜਿਹੜੀ
ਧੰਨਵਾਦ।
ਰੰਗਲਾ Punjab ਬਣਾਤਾ Punjab ਦਾ ਹਰ ਇੱਕ।
ਰਜਿਸਟਰ ਕਰਾਉਣੀ ਚਾਹੀਦੀ ਇਹਨਾਂ ਨੂੰ ਇਹ ਸਭ ਪਾਰਟੀਆਂ ਨੂੰ ਆਪਣੀ, ਜਿਹੜੇ ਪਾਰਟੀ ਐ ਸਿੰਘ ਹੈ, ਇਹਨਾਂ ਨੂੰ ਆਪਣੀ ਸਭਾ ਜਿਹੜੀ ਹੈ ਰਜਿਸਟਰ ਕਰਾਉਣੀ ਚਾਹੀਦੀ ਹੈ ਡਿਸਟ੍ਰਿਕਟ ਵਾਈਜ਼।
ਹਾਂਜੀ, ਪਰਮਾਤਮਾ ਕਰੇ ਕਾਂਗਰਸ ਦੀ ਸਰਕਾਰ ਆਵੇ ਅੱਗੇ ਨੂੰ। ਐਸੀ ਇਹ ਜਿਹੜੀ ਗੁਰਪ੍ਰਤਾਪ ਜੀ ਨੇ ਗੱਲ ਤੋਰੀ ਹੈ, ਇਸ ਇਸ ਨੂੰ ਅੱਗੇ ਲਾਵਾਂਗੇ। ਜਿੰਨੇ ਚਾਹੇ ਉਹ ਮ- ਪੰਡਤ ਪੁਜਾਰੀ ਹੈ, ਚਾਹੇ ਉਹ ਮੰਦਰਾਂ ਦੇ ਪੁਜਾਰੀ ਹੈ, ਚਾਹੇ ਗੁਰੂ ਗੁਰੂਆਂ ਦੇ ਘਰ ਦੇ ਪੁਜਾਰੀ, ਸਾਰਿਆਂ ਦੀ ਰਜਿਸਟ੍ਰੇਸ਼ਨ ਕਰਕੇ ਇਹਨਾਂ ਦਾ ਕੋਈ ਸਹੀ, ਇਹਨਾਂ ਦੇ ਜਿਹੜੇ ਚੰਗੇ ਰੁਜ਼ਗਾਰ ਦਾ ਜਿਹੜਾ ਇੰਤਜ਼ਾਮ ਹੈ, ਅਸੀਂ ਕਰਾਂਗੇ।
ਖਰੜ ਨਗਰ ਕੌਂਸਲ ਦਾ ਅੱਜ ਬੇ ਬੇਭਰੋਸਗੀ ਮਤਾ ਪਾਇਆ ਗਿਆ, ਪਾਸ ਕਰਤਾ, ਕੀ ਕਹੋਗੇ ਖਰੜ ਨਗਰ ਕੌਂਸਲ ਪ੍ਰਧਾਨ ਉਤਾਰਤੀ?
ਉਹ ਯਾਰ, ਇਹ ਬੇਭਰੋਸਗੀ ਨਹੀਂ ਹੈ, ਧੱਕੇਸ਼ਾਹੀ ਮਤਾ ਹੈ। ਉਹਨਾਂ ਨੇ ਧੱਕੇ ਦੇ ਨਾਲ ਬੰਦੇ ਚੱਕੇ ਹੈ। ਕਿਸੇ ਇੱਥੇ ਤੱਕ ਕਿ ਸਾਡਾ ਜਿਹੜਾ ਬਲਾਕ ਪ੍ਰਧਾਨ ਹੈ ਆਪਣਾ ਸ਼ਰਮਾ, ਉਹਦੇ ਤੇ ਵੀ ਪਰਚਾ ਦਰਜ ਕਰਨੇ ਨੂੰ ਉਹਦੇ ਘਰ ਚਾਰ ਵਾਰ ਪੁਲਿਸ ਭੇਜ ਲਈ। ਇਹ ਬਿਲਕੁਲ ਹੀ ਧੱਕੇਸ਼ਾਹੀ ਦੀ ਗੱਲ ਹੋਈ ਹੈ। ਆ ਫੇਰ ਸਰਕਾਰ ਬਦਲ ਜਾਣੀ ਹੈ ਤਾਂ ਇਹਦੇ ਵਾਲਾ ਕੰਮ ਫੇਰ ਬਦਲ ਜਾਏਗਾ।
ਸੁਣਨ ਚ ਆਇਆ ਕੁਰਾਲੀ ਦੀ ਤਿਆਰੀ ਹੈ ਖਰੜ ਤੋਂ ਬਾਹਰ ਸੁਣਨ ਚ ਆਇਆ ਜੀ।
ਉਹ ਯਾਰ, ਕੋਈ ਤਿਆਰੀ ਕਰੀ ਜਾਣ, ਲੋਕਾਂ ਦੇ ਮਨਾਂ ਚੋਂ ਉਤਰ ਚੁੱਕੇ ਹੈ।
ਚੰਨੀ ਸਾਹਿਬ, ਗ੍ਰੰਥੀ ਸਿੰਘਾਂ ਦੀ ਜਿਹੜੀ ਅ, ਜਿਹੜੀ ਅ, ਚ- ਉਹ ਕਰਨ ਵਾਸਤੇ, ਅ, ਜੀਵਨ ਪੱਧਰ ਉੱਚਾ ਕਰਨ ਵਾਸਤੇ ਕੋਈ ਹੈ ਕੋਈ ਪਲਾਨ ਤੁਹਾਡੀ?
ਮੈਂ ਤੁਹਾਨੂੰ ਕਿਹਾ ਕਿ ਆਹ ਸਾਡੀ ਪਲੈਨਿੰਗ ਦਾ ਇੱਕ ਹਿੱਸਾ ਹੈ ਕਿ ਅਸੀਂ ਜਿਹੜੇ ਗੁਰੂ ਘਰ ਦੇ ਪੁਜਾਰੀ ਹੈ, ਚਾਹੇ ਉਹ ਕਿਸੇ ਗੁਰੂ ਘਰ ਦੇ ਹੈ, ਚਾਹੇ ਉਹ ਮੰਦਰ ਦੇ ਹੈ, ਅਸੀਂ ਉਹਨਾਂ ਦੀ ਜਿਹੜਾ ਜੀਵਨ ਪੱਧਰ ਉੱਚਾ ਕਰਨ ਵਾਸਤੇ ਉਪਰਾਲੇ ਕਰ ਰਹੇ।
ਹਾਂਜੀ ਹਾਂਜੀ ਹਾਂਜੀ
ਇਹ ਸਾਡੇ ਉਹ ਤਿਆਰੀ ਦਾ ਹੀ ਹਿੱਸਾ।
ਅ, ਇੱਕ ਕਹਿੰਦੇ।